ਹਾਂਜੀ ਬਾਬਾ, ਕੀ ਨਾਮ ਆ ਤੁਹਾਡਾ?
ਮੇਰਾ ਨਾਂ ਜਗਤਾਰ ਰਾਮ ਆ ਜੀ।
ਇਹ ਕੀ ਘਟਨਾ ਹੋਈ ਇਸ ਅੱਡੇ ਤੇ?
ਇਹ ਅੱਡੇ ਤੇ ਘਟਨਾ ਹੋਈ ਆ ਵੀ ਇੱਥੇ ਅਕਸਰ ਚੋਰੀਆਂ ਹੁੰਦੀਆਂ ਰਹਿੰਦੀਆਂ। ਇਹ ਡਾਕਟਰ ਸਾਹਿਬ ਨਾਲ ਮੇਰਾ ਬਹੁਤ ਪ੍ਰੇਮ ਆ। ਇਹਦੇ ਤਕਰੀਬਨ 5-6 ਵਾਰੀ ਚੋਰੀ ਹੋ ਚੁੱਕੀ ਆ। 1 ਤਰੀਕ ਨੂੰ ਇਹਦੇ ਹਲੇ ਚੋਰੀ ਹੋਈ ਆ ਤੇ ਜ਼ਿਕਰ ਕਰਦਾ ਸੀਗਾ ਵੀ ਮੇਰੇ ਚੋਰੀ ਹੋਈ ਆ ਤੇ ਮੈਂ ਦੱਸਦਾ ਵਾਂ ਵੀ ਆਪਾਂ ਚੁਕੰਨੇ ਰਹਿਣਾ ਵਾ ਚੋਰ ਫੜਨ ਵਾਸਤੇ। ਇਹ ਜਦੋਂ ਚੋਰ ਆਏ ਆ ਰਾਤ ਤੇ ਤਕਰੀਬਨ 2 ਵਜੇ ਦਾ ਟਾਈਮ ਆ ਤਕਰੀਬਨ, ਤੇ ਉਹ ਡਾਕਟਰ ਸਾਹਿਬ ਨੂੰ ਪਤਾ ਲੱਗਾ ਤੇ ਉਹ ਦੋਵੇਂ ਪਿਓ ਪੁੱਤ ਆਏ ਆ ਤੇ ਨਾਲ ਗੱਡੀ ਦੇ ਵਿੱਚ, ਤੇ ਚੋਰ ਜਦੋਂ ਲੱਗੇ ਜਿੰਦਾ ਤੋੜਦੇ ਸੀਗੇ, ਉਹਨਾਂ ਨੇ ਚੋਰਾਂ ਨੂੰ ਜਦੋਂ ਲਲਕਾਰਿਆ ਵਾ, ਮੰਨ ਲਓ ਚੋਰਾਂ ਨੇ ਵੀ ਗਾੜੀਓਂ ਹੋ ਸਕਦਾ ਵਾ ਜਵਾਬੀ ਫਾਇਰਿੰਗ ਕੀਤੀ ਹੋਵੇ ਜਾਂ ਨਹੀਂ ਕੀਤੀ ਹੋਵੇ, ਇਹ ਜਾਂਚ ਦਾ ਵਿਸ਼ਾ ਵਾ ਕਿ ਡਾਕਟਰ ਸਾਹਿਬ ਦੀ ਗੋਲੀ ਲੱਗਣ ਦੇ ਨਾਲ ਮੌਤ ਹੋ ਗਈ ਆ, ਪਤਾ ਲੱਗਦਾ ਵਾ। ਤੇ ਇਹ ਜਾਂਚ ਦਾ ਵਿਸ਼ਾ ਵਾ ਵੀ ਚੋਰ ਦਾ ਸ਼ਨਾਖਤ ਕੀਤੀ ਜਾਂਦੀ ਆ, ਕਿੱਥੋਂ ਦਾ ਕਿੱਥੋਂ ਦਾ ਨਹੀਂ। ਤੇ ਅਕਸਰ ਜਦੋਂ ਕੰਪਲੇਂਟ ਹੁੰਦੀ ਆ, ਪੁਲਿਸ ਵਾਲੇ ਕੋਈ ਨਹੀਂ ਸੁਣਦੇ। ਇਹ ਅੱਡਾ ਜਿਹੜਾ ਵਾ, ਪਤਾ ਲੱਗਦਾ ਵਾ ਵੀ ਜੇ ਮੋਠਾਂ ਵਾਲੇ ਜਾਈਦਾ, ਉਹ ਕਹਿੰਦੇ ਭਲਾਣੇ ਦੀ ਚੌਂਕੀ ਪੈਂਦੀ ਆ, ਭਲਾਣੇ ਵਾਲੇ ਜਾਈਦਾ, ਉਹ ਕਹਿੰਦੇ ਆ ਮੋਠਾਂ ਵਾਲੀ ਚੌਂਕੀ ਪੈਂਦੀ ਆ। ਸਾਨੂੰ ਇਹ ਪਤਾ ਨਹੀਂ ਲੱਗਦਾ ਵੀ ਕੀ ਕਰਦੇ ਆ। ਕੋਈ ਸੁਣਵਾਈ ਨਹੀਂ ਹੁੰਦੀ, ਕੋਈ ਗੱਲ ਨਹੀਂ। ਇਸ ਡਾਕਟਰ ਸਾਹਿਬ ਦੀ ਜਾਨ ਬਚ ਸਕਦੀ ਸੀ ਜੇ ਪਹਿਲਾਂ ਕੋਈ ਮੁਸਤੈਦੀ ਵਰਤੀ ਹੁੰਦੀ ਤੇ।
ਚੋਰ ਕਿੰਨੇ ਸੀ?
ਚੋਰ ਤਕਰੀਬਨ ਦੋ ਤਿੰਨ ਦੱਸਦੇ ਆ।
ਉਹਨਾਂ 'ਚ ਫੜਿਆ ਗਿਆ ਕੋਈ?
ਤੇ ਜਿਹੜਾ ਮਰ ਗਿਆ ਉਹੋ ਹੀ ਫੜਿਆ ਗਿਆ, ਦੂਜਾ ਭੱਜ ਗਿਆ ਵਾ।
ਇਹ ਰਾਤ ਸਾਰੀ ਜਿਹੜੀ ਘਟਨਾ ਕੀ ਹੋਈ ਆ, ਕੀ ਇਹ ਸਾਰਾ ਮਾਮਲਾ ਵਾ?
ਰਾਤ ਘਟਨਾ ਦੀ ਸਾਨੂੰ ਜਾਣਕਾਰੀ ਤੇ ਇਹੀ ਮਿਲੀ ਹੈ ਕਿ ਵੀ ਆ ਚਰਨ ਮੈਡੀਕਲ ਸਟੋਰ ਤੇ ਕੋਈ ਚੋਰਾਂ ਨੇ ਰਾਤੀ ਅਟੈਂਪਟ ਕੀਤੀ ਹੈ ਚੋਰੀ ਦੀ, ਜਿਹੜੀ ਉਹਦੇ ਸੀਸੀਟੀਵੀ ਤੇ ਆਨਲਾਈਨ ਚੱਲਦੇ ਹੋਣ ਕਰਕੇ ਉਹਨੂੰ ਪਤਾ ਲੱਗ ਗਿਆ, ਜਿਹੜਾ ਆਪਣੀ ਗੱਡੀ ਵਿੱਚ ਇੱਥੇ ਆਇਆ ਸੀ ਤੇ ਉਹਨੇ ਚੋਰੀ ਨੂੰ ਨਾਕਾਮ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਇੱਕ ਚੋਰ ਦੇ ਵਿੱਚ ਜੋ ਕੋਈ ਚੋਰੀ ਕਰ ਰਿਹਾ, ਉਹਦੇ ਵਿੱਚ ਆਪਣੀ ਗੱਡੀ ਹਿੱਟ ਕੀਤੀ ਉਹਦੇ ਵਿੱਚ, ਤੇ ਜਿਹਨਾਂ ਸ਼ਾਇਦ ਜ਼ਖਮੀ ਵੀ ਹੋਇਆ। ਉਸ ਤੋਂ ਬਾਅਦ ਇਹਨਾਂ ਦੀ ਹੱਥੋਂ ਪਾਈ ਹੋਈ, ਮੇਰੇ ਖਿਆਲ ਨਾਲ ਇਹਨਾਂ ਕੋਲ ਦੁਨਾਲੀ ਸੀ ਸ਼ਾਇਦ ਇਹਨਾਂ ਕੋਲ, ਤੇ ਉਹਨਾਂ ਵਿੱਚ ਗੋਲੀ ਚੱਲਣ ਕਰਕੇ ਮੈਂ ਖਿਆਲ ਜਿਹੜਾ ਦੁਕਾਨ ਮਾਲਕ ਦੀ ਮੌਤ ਹੋ ਗਈ ਆ। ਉਹ ਜਿਹੜਾ ਦੂਜਾ ਮੁੰਡਾ ਇੰਜਰਡ ਹੈ, ਉਹਦੇ ਬਾਰੇ ਕਲੀਅਰ ਨਹੀਂ ਹੈ ਕਿ ਉਹ ਕੀ ਹੈ, ਉਹ ਜ਼ਖਮੀ ਹੈ ਜਾਂ ਕਿੱਦਾਂ ਵਾ, ਉਹਦੇ ਬਾਰੇ ਮੈਨੂੰ ਨਹੀਂ ਪਤਾ। ਉਹ ਰਾਤ ਦੀ ਟੀਮ ਹੈ, ਉਹਨੂੰ ਜ਼ਿਆਦਾ ਜਾਣਕਾਰੀ ਹੈਗੀ ਸੀ।
ਹੁਣ ਇਹ ਸਾਰੇ ਮਾਮਲੇ ਦੀ ਜਿਹੜੀ ਕੀ ਤਫਤੀਸ਼ ਕੀਤੀ ਜਾ ਰਹੀ?
ਤਫਤੀਸ਼ ਦੀ ਚੱਲ ਰਹੀ ਹੈ, ਦੇਖੋ ਜੀ, ਉਹ ਜੋ ਬੰਦਾ ਆਇਡੈਂਟੀਫਾਈ ਹੁੰਦਾ ਵਾ, ਕੌਣ ਸੀ ਬੰਦਾ, ਕਿੱਥੋਂ ਆਇਆ ਸੀ, ਨਾਲ ਉਹਦੇ ਕੌਣ ਸੀਗੇ, ਕਿੰਨੇ ਬੰਦੇ ਸੀ, ਦੋ ਸੀ, ਚਾਰ ਸੀ ਆ, ਉਹ ਤੋਂ ਕਲੀਅਰ ਹੋ ਜਾਏਗਾ ਜੀ ਨਾਲ ਉਹਦਾ ਕਿੰਨਾ ਗੈਂਗ ਹੈ ਚੋਰੀ ਕਰਦਾ ਜੀ।
ਬਾਕੀ ਸਮਾਨ।
ਡਾਕਟਰ ਸਾਹਿਬ, ਤੁਹਾਡੇ ਕੋਲ ਇੱਕ ਬਾਡੀ ਜਿਹੜੀ ਅੱਜ ਤੜਕਸਾਰ ਜਮ੍ਹਾਂ ਹੋਈ ਹੈ, ਇਹ ਕਿਹਨਾਂ ਦੁਆਰਾ ਜਮ੍ਹਾਂ ਹੋਈ ਗਈ, ਕਰਵਾਈ ਗਈ ਹੈ ਔਰ ਇਹ ਕਿਹਦੀ ਬਾਡੀ ਹੈ?
ਇਹ ਅਣਪਛਾਤੀ ਲਾਸ਼ ਹੈ ਜਿਹੜੀ ਸਾਨੂੰ ਸਵੇਰੇ 4:10 ਤੇ ਮਿਲੀ ਹੈ। ਇਹ ASI Gurmeet Singh ਨੇ ਚੌਂਕੀ ਮੋਠਾਵਾਲਾ ਤੋਂ, ਉਹਨਾਂ ਨੇ ਜਮ੍ਹਾਂ ਕਰਵਾਈ ਹੈ।
ਕੁਝ ਦੱਸਿਆ ਹੋਊਗਾ ਵੀ ਇਹ ਕਿਹਦੀ, ਕੌਣ ਹੈਗਾ?
ਨਹੀਂ, ਇਹ ਲਾਸ਼ ਅਣਪਛਾਤੀ ਹੀ ਹੈ, ਕੋਈ ਆਇਡੈਂਟੀਫਿਕੇਸ਼ਨ ਨਹੀਂ ਹੋਈ ਉਹਨਾਂ ਦੀ।